Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪਾਂ ਵੀ ਪੂਰੇ ਘੈਂਟ ਆ। ਤੇ ਮਿੱਤਰੋ, ਅੱਜ ਲੱਗੇ ਆ ਰੀਪਰ ਦੀ Repair ਕਰਨ ਤੇ ਇਹਦੇ ਅੰਦਰ ਤੇ ਸਾਰੇ ਬਲੇਡ ਪਾਤੇ ਆ, ਬਸ ਦੋ ਲਾਈਨਾਂ ਰਹਿ ਗਈਆਂ ਵਾ। ਤੇ ਹੁਣ ਸਟਿੱਪ ਕੱਢ ਲਈਏ। ਇਹ ਸਾਨੂੰ ਪੁੱਠੇ ਪਾਸੇ ਕੱਢਣੀ ਪੈਣੀ ਹੈ ਕਿਉਂਕਿ ਟਰੈਕਟਰ ਹੈ ਨਹੀਂ ਹੈ, ਟਰਬੋ ਲਵਾਉਣ ਗਿਆ ਵਾ। ਇੱਕ ਮਿੰਟ, ਚੱਲ ਸ਼ਾਹ ਖੋਲ ਲੈਣਾ ਪੱਤੀ ਜੀ।
ਰੋਜ਼ਰ ਤੇ ਵਿਆ ਕਰਨੀਆਂ, ਖੋਲਣੀਆਂ ਨਹੀਂ ਆ।
ਤੇ ਮਿੱਤਰੋ, ਇੱਕ ਆਹ ਸਟੈਪ ਲਿਆਂਦੀ ਨਵੀਂ, ਤੇ ਇਹਦੇ ਤੇ ਹੁਣ ਬਲੇਡ ਪਾਉਣ ਲੱਗੇ ਆ। ਬਾਕੀ ਮਿੱਤਰੋ, ਇਹਦੇ ਵਿੱਚ ਜਿਹੜੇ ਬਲੇਡ ਪਾਏ ਆ ਉਹ ਪਾਇਆ ਸਟੈਂਡਰਡ ਕੰਪਨੀ ਦੇ, ਕਿਉਂਕਿ ਸ਼ਾਰਪ ਦੇ ਕੋਈ ਐਡਾ ਵੀ ਖਾਸ ਨਹੀਂ ਫਰਕ ਹੈਗਾ, ਥੋੜਾ ਬਹੁਤਾ ਫਰਕ ਆ, ਤਾਂ ਕਰਕੇ ਫਿਰ ਸਟੈਂਡਰਡ ਦੇ ਹੀ ਪਾਤੇ ਆ। ਵਧੀਆ ਕੰਮ ਦੇ ਜਾਂਦੇ ਆ। ਖੁੱਲਦਾ ਨਾ?
ਖੁੱਲਦਾ ਹੈ।
ਖੋਲ ਫਿਰ।
ਥੱਲੇ ਨੂੰ ਢਿਵਰੀਆਂ ਨਾ ਪਾਉਣੀਆਂ।
ਤੇ ਥੱਲੇ ਇੱਕ ਪਾਲਾ ਪਾਣਾ। ਉਹ ਤੇ ਚੁੱਕ ਕੇ ਸਹੀ ਰਹਿੰਦਾ ਸੀ, ਪਰ ਹੁਣ ਚੱਲ ਟਰੈਕਟਰ ਨਹੀਂ, ਇੱਦਾਂ ਹੀ ਸਾਰਨਾ ਪੈਣਾ।
ਮਾੜਾ ਜਿਹਾ ਹੱਥ ਰੱਖੀਆਂ।
ਕਿੱਥੇ?
ਸਟੈਪਾਂ ਦੇ ਨੂੰ।
ਲਿਆ ਉੱਪਰਲੇ ਨੂੰ।
ਚੱਲ ਰਹਿਣ ਦੇ ਫਿਰ।
ਲਓ ਮਿੱਤਰੋ, ਦੋ ਸਟਿੱਪਾਂ ਕਰਤੀਆਂ ਰੈਡੀ। ਆ ਇੱਕ ਤੇ ਪੂਰੇ ਨਵੇਂ ਪਾਤੇ ਆ ਤੇ ਦੂਜੀ ਦੇ ਵਿੱਚੋਂ ਸਹੀ ਸੀ ਬਲੇਡ, ਨਵੇਂ ਸੀਗੇ ਤੇ ਜਿਹੜੇ ਘਸੇ ਸੀ ਉਹ ਪਾਤੇ ਨਵੇਂ। ਦੋ ਸਟਿੱਪਾਂ ਰੈਡੀ ਹੋ ਗਈਆਂ ਤੇ ਬਾਕੀ ਹੁਣ ਆਹ ਇਹਦੀਆਂ ਦੋ ਦੋ ਲਾਈਨਾਂ ਰਹਿ ਗਈਆਂ ਚੜ੍ਹਨ ਵਾਲੀਆਂ। ਕੰਘੀ ਦੇ ਵੀ ਬਲੇਡ ਬਦਲਤੇ ਨੇ। ਆਹ ਰਹੀ ਕੰਘੀ, ਹੁਣ ਇਹਦੇ ਪਾਉਂਦੇ ਆ ਬਲੇਡ।
ਲਓ ਵੀ ਮਿੱਤਰੋ, ਰੀਪਰ ਦੀ Repair ਤਾਂ ਪਹਿਲਾਂ ਹੀ ਹੋ ਗਈ ਆ ਤੇ ਇੱਕ ਦੋ ਦਿਨ ਰਹਿ ਗਏ ਆ ਰੀਪਰ ਚੱਲਣ ਨੂੰ ਤੇ ਸਾਡਾ ਟਾਈਮ ਨਹੀਂ ਲੱਗਾ, ਨਹੀਂ ਤਾਂ ਅਸੀਂ ਪਹਿਲਾਂ ਕਰ ਲੈਣੀ ਸੀ ਅਲਾਈਨਮੈਂਟ ਸਿੱਧੀ। ਜੇ ਕਿਸੇ ਵੀਰ ਦੀ ਸਟਿੱਪ ਆਵਾਜ਼ ਕਰਦੀ ਆ ਤੇ ਇਹ ਫਿੰਗਰਾਂ ਦੀ ਅਲਾਈਨਮੈਂਟ ਆਊਟ ਹੁੰਦੀ ਆ ਤੇ ਧਾਗਾ ਲਾ ਕੇ ਤੇ ਮਿਣ ਕੇ ਕਰ ਸਕਦਾ ਸਿੱਧੀ। ਜੇ ਆਵਾਜ਼ ਕੋਈ ਜ਼ਿਆਦਾ ਕਰੇ ਸਟਿੱਪ ਦਾ, ਧਾਗੇ ਨਾਲ ਮਿਣ ਸਕਦੇ ਆ। ਹੁਣ ਲੱਗੇ ਆ ਕਰਨ, ਸਾਡੀ ਆਵਾਜ਼ ਕਰਦੀ ਆ ਥੋੜ੍ਹੀ ਥੋੜ੍ਹੀ, ਨਵੀਆਂ ਪਾਈਆਂ ਸੀ ਉਹਦੇ ਕਰਕੇ। ਤੇ ਹੁਣ ਸਿੱਧੀ ਕਰਕੇ ਵਿਖਾਉਂਦੇ ਆ ਵੀਡੀਓ।
ਲਓ ਮਿੱਤਰੋ, ਰੀਪਰ ਤੇ ਵੀ ਪਾਣੀ ਮਾਰਤਾ, ਧੋ ਕੇ ਖਿਲਾਰ ਦਾਂਗੇ ਤੇ ਫੇਰ ਚਾਲੂ ਕਰਾਂਗੇ। ਬਾਕੀ ਸਾਰਾ ਕੰਮ ਹੋ ਗਿਆ ਇਹਦਾ ਕੰਪਲੀਟ, ਟਰਾਲੀਆਂ ਦਾ ਵੀ ਕੰਮ ਹੋ ਗਿਆ ਵਾ ਕੰਪਲੀਟ, ਬਸ ਰੀਪਰ ਤੇ ਪਾਣੀ ਮਾਰਨ ਵਾਲਾ ਰਹਿ ਗਿਆ ਸੀ। ਬਾਕੀ ਐਤਕੀਂ ਚਲਾਵਾਂਗੇ 855, ਮਗਰ ਟਰਬੋ ਲਵਾਈ ਆ, ਦੇਖਦੇ ਆ ਐਤਕੀਂ ਕੋਈ ਫਰਕ ਪੈਂਦਾ ਵਾ ਕਿ ਨਹੀਂ। ਕਿੰਨਵੇਂ 'ਚ ਚੱਲਦਾ, ਸਾਰੀ ਇਹਦੀ ਐਵਰੇਜ ਕੱਢ ਕੇ ਦੱਸਾਂਗੇ ਤੁਹਾਨੂੰ, ਵੀਡੀਓ ਬਣਾਵਾਂਗੇ ਕਿ ਕੀ ਫਰਕ ਪਿਆ ਹੈ ਕੋਈ ਪਰਫਾਰਮੈਂਸ ਦਾ, ਖਿਚਾਈ ਵਧੀ ਘਟੀ। ਖਿਚਾਈ ਤੇ ਉੱਦਾਂ ਵਧੀ ਆ, ਪਰ ਫਿਰ ਵੀ ਦੇਖਣਾ ਵੀ ਰੀਪਰ ਤੇ ਕਿੰਨਾ ਕੁ ਫਰਕ ਪਿਆ। ਬਾਕੀ ਸਾਰਾ ਕੰਮ ਰੈਡੀ ਆ। ਨਾਲੋਂ ਨਾਲ ਸਰਫ ਡਈ ਵੱਜਣ, ਬੰਦਾ ਸਾਡਾ ਡਿਆ ਸਰਫ ਮਾਰਨ।
ਬਹੁਤ ਘੱਟਾ ਤੂੜੀ ਜਿਹਾ ਪੈ ਜਾਂਦਾ। ਇੱਕ ਵਾਰੀ ਐਂ ਗਰੀਸ ਗਰੂਸ ਕੱਢ ਦਈਏ ਇਹਦੇ ਚੱਜ ਨਾਲ।